ਸਰਕਾਰੀ ਬੱਸਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਝੰਡੇ, ਮਤਲਬ ਸਰਕਾਰ ਦੇ ਖਜ਼ਾਨੇ ਦਾ ਪੈਸਾ ਸਰਕਾਰ ਦੇ ਪ੍ਰਚਾਰ ਦੇ ਲਈ ਨਹੀਂ, ਇੱਕ ਪਾਰਟੀ ਦੇ ਪ੍ਰਚਾਰ ਦੇ ਲਈ, ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਲਈ ਵਰਤਿਆ ਜਾ ਰਿਹਾ। ਰਾਜ ਪੱਧਰੀ ਸਮਾਗਮ ਹੈ, ਸਰਕਾਰੀ ਬੱਸਾਂ ਦੇ ਉੱਪਰ ਬੈਨਰ ਤੱਕ ਜਿਹੜੇ ਆ ਉਹ ਸਮਝ ਆਉਂਦੇ ਆ ਕਿ ਸਰਕਾਰ ਦੇ ਲੱਗੇ ਹੋਣੇ, ਪਰ ਸਰਕਾਰੀ ਬੱਸਾਂ ਦੇ ਉੱਪਰ ਝੰਡੇ ਆਮ ਆਦਮੀ ਪਾਰਟੀ ਦੇ ਲੱਗੇ ਹੋਣੇ, ਇਹ ਕਿੱਥੋਂ ਤੱਕ ਜਾਇਜ਼ ਆ, ਕਿੱਥੋਂ ਤੱਕ ਸਹੀ ਆ? ਜੇਕਰ ਇਕੱਲੇ ਬਠਿੰਡੇ ਡਿਪੂ ਦੀ ਗੱਲ ਕਰੀਏ ਤਾਂ ਬਠਿੰਡੇ ਡਿਪੂ ਤੋਂ ਪੀਆਰਟੀਸੀ ਦੀਆਂ ਤਕਰੀਬਨ ਡੇਢ ਸੌ ਬੱਸਾਂ ਜਿਹੜੀਆਂ ਨੇ ਉਹ ਅੱਜ ਸਰਕਾਰ ਦੀ ਸੇਵਾ ਕਰ ਰਹੀਆਂ ਨੇ, ਸਰਕਾਰ ਦੀ ਸੇਵਾ ਦੇ ਵਿੱਚ ਨੇ, ਤੇ ਸਿਰਫ ਅੱਜ ਹੀ ਨਹੀਂ, ਇਹ ਸਰਕਾਰ ਦੀ ਸੇਵਾ ਦੇ ਵਿੱਚ ਤਿੰਨ ਤਿੰਨ ਦਿਨ ਰਹਿਣਗੀਆਂ। ਤੁਸੀਂ ਮੇਰੇ ਪਿੱਛੇ ਬੱਸਾਂ ਪੀਆਰਟੀਸੀ ਦੀਆਂ ਜਾਂਦੀਆਂ ਜਿਹੜੀਆਂ ਉਹ ਵੀ ਦੇਖ ਰਹੇ ਹੋਵੋਗੇ। ਇੱਥੋਂ ਤੱਕ ਡਰਾਈਵਰ ਕੰਡਕਟਰਾਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਉਹ ਇੱਥੋਂ ਤੱਕ ਕਹਿੰਦੇ ਨੇ ਕਿ ਸਾਨੂੰ ਸੁਨੇਹਾ ਇਹ ਲੱਗਿਆ ਕਿ ਤਿੰਨ ਵਜੇ ਤੱਕ ਜਿਹੜਾ ਹੈਗੇ ਨੇ ਉਹ ਬੱਸਾਂ ਡਿਪੂਆਂ ਦੇ ਵਿੱਚ, ਜਿਹੜੇ ਜਿਹੜੇ ਡਿਪੂਆਂ ਦੀ ਨੇ, ਕੋਈ ਪਟਿਆਲੇ ਡਿਪੂ ਦੀ ਆ, ਕੋਈ ਬਠਿੰਡੀ ਡਿਪੂ ਦੀ ਆ, ਕੋਈ ਕਿਹੜੇ ਡਿਪੂ ਦੀ ਆ, ਤਿੰਨ ਵਜੇ ਤੱਕ, ਭਾਵ ਕੱਲ ਸ਼ਾਮ ਦੇ ਤਿੰਨ ਵਜੇ ਤੱਕ ਉੱਥੇ ਪਹੁੰਚਣੀਆਂ ਲਾਜ਼ਮੀ ਸੀ। ਤਾਂ ਉਹ ਕਹਿੰਦੇ ਨੇ ਕਿ ਸਵਾਰੀਆਂ ਜਿੱਥੋਂ ਜਿੱਥੇ ਚੜੀਆਂ ਨੇ, ਜਿੱਥੇ ਜਿੱਥੇ ਤੁਸੀਂ ਪਹੁੰਚੇ ਹੋ, ਤਾਂ ਸਵਾਰੀਆਂ ਨੂੰ ਇੱਥੋਂ ਹੀ ਉਤਾਰਿਆ ਜਾਵੇ, ਜੈਸਾ ਕੁਝ ਮਰਜ਼ੀ ਕੀਤਾ ਜਾਵੇ, ਪਰ ਬੱਸਾਂ ਜਿਹੜੀਆਂ ਨੇ ਵਾਪਸ ਤਿੰਨ ਵਜੇ ਤੱਕ ਪਹੁੰਚਣੀਆਂ ਜਿਹੜੀਆਂ ਨੇ ਉਹ ਲਾਜ਼ਮੀ ਨੇ। ਪਰ ਉਸ ਤੋਂ ਬਾਅਦ ਹੁਣ ਦੇਖਣ ਨੂੰ ਵੱਖਰੀ ਤਸਵੀਰ ਕੀ ਮਿਲਦੀ ਆ ਕਿ ਭਈ ਬੱਸਾਂ ਸਰਕਾਰ ਦੀਆਂ ਨੇ, ਸਰਕਾਰ ਜਿਹੜੇ ਹੈਗੇ ਨੇ ਉਹ ਥਾਪੀਆਂ ਮਾਰਦੀ ਹੈ ਕਿ ਅਸੀਂ ਫ੍ਰੀ ਸਫ਼ਰ ਜਿਹੜਾ ਹੈਗਾ ਉਹ ਦਿੱਤਾ ਆ, ਪਰ ਅੱਜ ਲੋਕਾਂ ਦੀ ਖੱਜਲ ਖੁਆਰੀ ਹੈ, ਤੇ ਉਹਨਾਂ ਹੀ ਸਰਕਾਰੀ ਬੱਸਾਂ ਦੇ ਉੱਪਰ ਅੱਜ ਆਮ ਆਦਮੀ ਪਾਰਟੀ ਦੇ ਝੰਡੇ ਜਿਹੜੇ ਨੇ ਉਹ ਲਹਿਰਾ ਰਹੇ ਨੇ। ਇੱਕ ਭਾਵ ਸਰਕਾਰੀ ਬੱਸਾਂ ਤੇ ਪ੍ਰਚਾਰ ਜਿਹੜਾ ਹੈਗਾ ਆ ਉਹ ਇੱਕ ਪਾਰਟੀ ਦਾ ਜਿਹੜਾ ਹੈ ਪ੍ਰਚਾਰ ਆ ਉਹ ਕੀਤਾ ਜਾ ਰਿਹਾ। ਪੂਰੇ ਪੰਜਾਬ ਤੋਂ ਜੇਕਰ ਗੱਲ ਕਰਾਂ ਤਾਂ ਤਕਰੀਬਨ ਸੋਲਾਂ ਸੌ ਬੱਸਾਂ ਤਿੰਨ ਦਿਨ ਸਰਕਾਰ ਦੀ ਸੇਵਾ ਦੇ ਵਿੱਚ ਜਿਹੜੀਆਂ ਨੇ ਉਹ ਰਹਿਣ ਵਾਲੀਆਂ ਨੇ। ਭਾਵ ਕਰੋੜਾਂ ਰੁਪਈਆ ਜਿਹੜਾ ਆ ਉਹ ਸਰਕਾਰੀ ਖਜ਼ਾਨੇ ਦਾ ਕਰੋੜਾਂ ਰੁਪਈਆ ਇੱਕ ਪਾਰਟੀ ਆਪਦੇ ਪ੍ਰਚਾਰ ਦੇ ਲਈ ਜਿਹੜਾ ਹੈਗਾ ਉਹ ਵਰਤੂਗੀ। ਹਾਲਾਂਕਿ ਇਹ ਨਹੀਂ ਕਹਿੰਦੇ ਕਿ ਸਿਰਫ ਆਮ ਆਦਮੀ ਪਾਰਟੀ ਨੇ ਕੀਤਾ, ਇਹ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਐਸਾ ਕੁਝ ਚੱਲਦਾ ਰਿਹਾ, ਇਹ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਵੀ ਐਸਾ ਕੁਝ ਚੱਲਦਾ ਰਿਹਾ, ਤੇ ਜੇਕਰ ਕਿਤੇ ਬੀਜੇਪੀ ਦੀ ਸਰਕਾਰ ਆਈ ਤਾਂ ਹੋ ਸਕਦਾ ਉਦੋਂ ਵੀ ਐਸਾ ਕੁਝ ਚੱਲੇ, ਕਿਉਂਕਿ ਜੇਕਰ ਅੱਜ ਤੁਸੀਂ ਨਜ਼ਰ ਮਾਰੋਗੇ ਤਾਂ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੇ ਪ੍ਰਚਾਰ ਤੇ ਲੱਗੀਆਂ ਹੋਈਆਂ ਨੇ, ਤਾਂ ਹੋਰਨਾਂ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਵੱਖੋ ਵੱਖ ਪਾਰਟੀਆਂ ਦੇ ਪ੍ਰਚਾਰ ਦੇ ਉੱਪਰ ਜਿਹੜੀਆਂ ਨੇ ਉਹ ਅੱਜ ਲਾਈਆਂ ਹੋਈਆਂ ਨੇ, ਕਿਉਂਕਿ ਕਾਂਗਰਸ ਨੂੰ ਛੱਡ ਕੇ ਹਰ ਪਾਰਟੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਜਿਹੜੀ ਹੈਗੀ ਆ ਉਹ ਕਾਨਫਰੰਸ ਜਿਹੜੀ ਆ ਉਹ ਕਰ ਰਹੀ ਆ। ਤਾਂ ਵੱਡੇ ਸਵਾਲੀਆ ਚਿੰਨ੍ਹ ਉਹਨਾਂ ਦੇ ਉੱਪਰ ਖੜੇ ਹੁੰਦੇ ਨੇ ਜਿਹੜੇ ਬਦਲਾਅ ਦੀ ਰਾਜਨੀਤੀ ਨੂੰ ਲੈ ਕੇ ਆਏ ਸੀ, ਜਿਹੜੇ ਇਹ ਕਹਿੰਦੇ ਸੀ ਕਿ ਭਾਈ ਅਸੀਂ ਬਦਲਾਅ ਦੀ ਰਾਜਨੀਤੀ ਕਰਨੀ ਆ, ਅਸੀਂ ਉਹ ਰਾਜਨੀਤੀ ਨਹੀਂ ਕਰਨੀ ਜਿਹੜੀ ਅਕਾਲੀਆਂ ਨੇ ਕੀਤੀ, ਜਿਹੜੀ ਕਾਂਗਰਸੀਆਂ ਨੇ ਕੀਤੀ, ਜਿਹੜੀ ਪਿਛਲਿਆਂ ਨੇ ਕੀਤੀ। ਪਰ ਜਦ ਸਮਾਂ ਆਇਆ, ਜਦ ਕੁਰਸੀ ਉਹਨਾਂ ਦੇ ਹੱਥ ਦੇ ਵਿੱਚ ਆਈ, ਤਾਂ ਵੈਸਾ ਕੁਝ ਹੀ ਜਿਹੜਾ ਹੈਗਾ ਉਹ ਹੋਣ ਲੱਗਿਆ।